ਕਰ ਰਹੇ ਨੇ, ਪਰ ਪਤਾ ਕੋਈ ਨਹੀਂ। ਆਪਾਂ ਵੀ ਕਹਿੰਦੇ ਨਾ, ਪਾਠ ਕਰਵਾ ਲਿਆ ਜੀ, ਭਲਾ ਨਹੀਂ ਹੋਇਆ। ਕਰਵਾਇਆ ਹੀ ਹੈ, ਕੀਤਾ ਥੋੜ੍ਹੇ ਹੈ। ਆਖੋ ਸਤਿਨਾਮ। ਕਰਵਾ ਲਿਆ, ਸੇਵਾ ਕਰਾ ਲਈ ਜੀ। ਭਾਈ ਮਹਾਰਾਜ ਗਏ ਨਾ, ਗੰਗਾ ਗਏ ਬਾਦਸ਼ਾਹ ਮਹਾਰਾਜ। ਪੰਡਤਾਂ ਨੂੰ ਕੀ ਕਿਹਾ? ਪੰਡਤ ਪਾਣੀ ਦੇਈ ਜਾਂਦੇ ਨੇ ਸੂਰਜ ਨੂੰ। ਮਹਾਰਾਜ ਉਹ ਚੜ੍ਹਦੇ ਵੱਲ, ਮਹਾਰਾਜ ਲਹਿੰਦੇ ਵੱਲ ਦੇਖਿਆ। ਕਹਿੰਦੇ, ਆ ਕੋਈ ਕਮਲਾ ਬੰਦਾ ਆ ਗਿਆ। ਕਹਿੰਦੇ, ਕੌਣ ਆ ਕਮਲਾ? ਕਹਿੰਦੇ, ਉਹ ਵੇਖੋ ਬੁੱਢਾ, ਉਹ ਬਾਬਾ ਕੀ ਕਰਦਾ? ਕਹਿੰਦੇ, ਕਮਲਾ ਹੀ ਹੈ ਜਿਹੜਾ ਲਹਿੰਦੇ ਵੱਲ ਨੂੰ ਪਾਣੀ ਦੇਈ ਜਾਂਦਾ। ਹੁਣ ਦੇਖਿਓ ਲੋਕ, ਇੱਕ ਗੁਰੂ ਸਾਹਿਬ ਦਾ ਵੱਖਰਾ ਅੰਦਾਜ਼ ਰਿਹਾ। ਗੁਰੂ ਸਾਹਿਬ ਗਿਆਨ ਦੇਣ ਵੇਲੇ ਨਾ, ਜਿਹੜਾ ਸਵਾਲ ਅਗਲੇ ਨੂੰ ਕਰਨਾ ਹੁੰਦਾ ਸੀ ਜਾ ਕੇ, ਮਹਾਰਾਜ ਇਹੋ ਜਿਹਾ ਕੌਤਕ ਰੱਖਦੇ ਸੀ ਕੋਈ ਤਰੀਕੇ ਨਾਲ ਵੀ ਅਗਲੇ ਤੋਂ ਹੀ ਸਵਾਲ ਕਰਾ ਦਿੰਦੇ ਸੀ ਉਹ। ਹੁਣ ਜਾ ਕੇ ਤਾਂ ਜੇ ਤਾਂ ਮਹਾਰਾਜ ਕਹਿੰਦੇ ਵੀ ਉਹ ਬਾਹਮਣ ਆ ਕੀ ਕਰੀ ਜਾਂਦੇ, ਸੂਰਜ ਕੋਲੇ ਪਾਣੀ ਪਹੁੰਚ ਜੂ, ਤਾਂ ਡਾਂਗ ਖੜਕ ਜਾਂਦੀ ਸੀ। ਮਹਾਰਾਜ ਲਹਿੰਦੇ ਵੱਲ ਪਾਣੀ ਦੇਣ ਲੱਗ ਗਏ। ਕਿਸੇ ਨੂੰ ਕੁਛ ਨਹੀਂ ਕਿਹਾ। ਕਹਿੰਦੇ, ਬਾਬਾ, ਤੇਰਾ ਦਿਮਾਗ ਠੀਕ ਆ? ਘਰੋਂ ਲੜ ਲੁੜ ਕੇ ਤਾਂ ਨਹੀਂ ਆਇਆ? ਕਹਿੰਦੇ, ਨਾ, ਵਧੀਆ, ਮੈਂ ਠੀਕ ਆ। ਫਿਰ ਕਹਿੰਦੇ, ਇੱਧਰ ਪਾਣੀ ਕੌਣ ਦਿੰਦਾ ਹੁੰਦਾ ਲਹਿੰਦੇ ਵੱਲ ਨੂੰ? ਕਹਿੰਦੇ, ਮੇਰੇ ਖੇਤ ਆ ਕਰਤਾਰਪੁਰ ਪੰਜਾਬ 'ਚ, ਮੈਂ ਉੱਥੇ ਪਾਣੀ ਭੇਜਦਾ, ਫਸਲ ਸੁੱਕਦੀ ਮੇਰੀ। ਕਹਿੰਦੇ, ਬਾਬਾ, ਤੇਰਾ ਤਾਂ ਸੱਚੀ ਦਿਮਾਗ ਠੀਕ ਹੈ ਨਹੀਂ ਗਾ। ਆਖੋ ਸਤਿਨਾਮ। ਕਹਿੰਦੇ ਵੀ ਇੰਨੀ ਦੂਰ ਪਾਣੀ ਪਹੁੰਚ ਜੂ? ਮਹਾਰਾਜ ਕਹਿੰਦੇ, ਨਜ਼ਾਰਾ ਆ ਗਿਆ। ਕਹਿੰਦੇ, ਜੇ ਤੁਹਾਡਾ ਕਰੋੜਾਂ ਮੀਲ ਸੂਰਜ ਕੋਲੇ ਪਹੁੰਚ ਜੂ, ਤੇ ਮੇਰੇ ਤਾਂ ਖੇਤ ਨੇੜੇ ਹੀ ਹੈ। ਆਖੋ ਸਤਿਨਾਮ। ਬਣ ਗਈ ਨਾ ਗੱਲ? ਆਈਂ ਕਾਜੀ ਨੂੰ ਸਮਝਾਤਾ। ਕਹਿੰਦਾ ਵੀ ਜੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਕਿਸੇ ਧਰਮ ਦੇ ਵਿੱਚ ਫਰਕ ਕੋਈ ਨਹੀਂ, ਫਿਰ ਪੜ੍ਹੋਗੇ ਨਮਾਜ਼ ਮੇਰੇ ਨਾਲ? ਕਹਿੰਦੇ, ਪੜ੍ਹ ਲਾਂਗੇ, ਪਰ ਪੜ੍ਹੇਗਾ ਤਾਂ ਪੜ੍ਹਾਂਗੇ। ਕਹਿੰਦੇ, ਆ ਜਾਓ ਫਿਰ, ਅੱਜ ਜੁੰਮੇ ਦਾ ਦਿਨ ਆ, ਪੜ੍ਹ ਲਈਏ। ਨਵਾਬ ਵੀ ਖੜਾ, ਗਾਜ਼ੀ ਵੀ ਖੜਾ, ਗੁਰੂ ਸਾਹਿਬ ਵੀ ਖੜੇ ਨੇ, ਹੋਈ ਗਿਆ ਪੁੱਠਾ ਸਿੱਧਾ। ਮਹਾਰਾਜ ਹੱਸੀ ਜਾਂਦੇ ਆ, ਮੁਸਕਰਾਉਂਦੇ ਨੇ। ਨਾਲੇ ਤਾਂ ਨਮਾਜ਼ ਪੜ੍ਹਨ ਵਾਲਾ ਐਂ ਵੇਖਦਾ, ਇਹ ਤਾਂ ਖੜਾ ਹੀ ਹੈ। ਕਹਿੰਦਾ, ਬਾਬਾ, ਝੂਠਾ ਨਿਕਲਿਆ ਤੂੰ, ਨਮਾਜ਼ ਨਹੀਂ ਪੜ੍ਹੀ। ਮਹਾਰਾਜ ਕਹਿੰਦੇ, ਤੈਂ ਕਿਹੜਾ ਪੜ੍ਹੀ ਹੈ? ਆਖੋ ਸਤਿਨਾਮ। ਕਹਿੰਦੇ, ਤੇਰੇ ਸਾਹਮਣੇ ਤਾਂ ਪੜ੍ਹੀ ਹੈ। ਵੇਖ, ਕੰਨਾਂ ਨੂੰ ਹੱਥ ਲਾਏ, ਹੱਥ ਅੱਡੇ, ਪੁੱਲਿਆ ਮੂੰਹ ਚੋਂ ਆਪਣੀ ਕਲਾਮਾਂ ਪੜ੍ਹੀਆਂ, ਗੋਡਿਆਂ ਪਰਨੇ ਹੋ ਕੇ ਬੈਠਾ। ਮਹਾਰਾਜ ਕਹਿੰਦੇ, ਪੜ੍ਹਨ ਵਾਲਾ ਕਿਤੇ ਹੋਰ ਸੀ ਤੇ ਸਰੀਰ ਇੱਥੇ ਸੀ। ਆਖੋ ਸਤਿਨਾਮ।
ਵਾਹਿਗੁਰੂ।
ਕਾਜ਼ੀਆ, ਮਹਾਰਾਜ ਕਹਿੰਦੇ, ਜਿਹੜਾ ਨਮਾਜ਼ ਪੜ੍ਹਨ ਵਾਲਾ ਸੀ ਨਾ, ਉਹ ਤਾਂ ਕਾਬਲ ਦੇ ਵਿੱਚ ਘੋੜੇ ਖਰੀਦਦਾ ਫਿਰਦਾ ਸੀ। ਆਖੋ ਸਤਿਨਾਮ।
ਵਾਹਿਗੁਰੂ।
ਘੋੜਿਆਂ ਦਾ ਤੈਨੂੰ ਬੜਾ ਸ਼ੌਂਕ ਆ, ਪਾਰਖੂਆਂ ਤੋਂ। ਤੇ ਨਵਾਬ ਕਹਿੰਦਾ, ਮੈਂ ਤਾਂ ਖੜਾ ਸੀ ਨਾ, ਮੇਰੇ ਨਾਲ ਪੜ੍ਹ ਲੈਂਦਾ ਬਾਬਾ। ਮਹਾਰਾਜ ਕਹਿੰਦੇ, ਜੇ ਤੂੰ ਬਸ਼ੇਰੀ ਨਾ ਮੋੜਦਾ ਹੁੰਦਾ ਟੋਏ ਤੋਂ, ਤੇਰੇ ਨਾਲ ਪੜ੍ਹ ਲੈਂਦਾ। ਆਖੋ ਸਤਿਨਾਮ। ਹੁਣ ਮਨ ਦੀਆਂ ਜਾਣਦਾ ਨਾ, ਇਹ ਬਾਹਰੋਂ ਵੇਖਦਾ, ਹੱਡ ਚੰਮ ਵੇਂਹਦਾ, ਗੁਰੂ ਕੋਈ ਸਰੀਰ ਥੋੜ੍ਹੇ ਆ ਸਾਡੇ ਵਰਗਾ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ।
ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ।
ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਮਾਜ਼ਾਂ। ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਮਾਜ਼ਾਂ।
ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਮਾਜ਼ਾਂ। ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਮਾਜ਼ਾਂ। ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਮਾਜ਼ਾਂ। ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਮਾਜ਼ਾਂ।
ਲਹਿਰਾਂ ਭਵ ਸਾਗਰ ਤੋਂ ਉੱਠਣ ਵਿਸ਼ੇ ਵਿਕਾਰ ਦੀਆਂ, ਵਿਕਾਰ ਦੀਆਂ, ਵਿਕਾਰ। ਲਹਿਰਾਂ ਭਵ ਸਾਗਰ ਤੋਂ ਉੱਠਣ ਵਿਸ਼ੇ ਵਿਕਾਰ ਦੀਆਂ।
ਲਹਿਰਾਂ ਭਵ ਸਾਗਰ ਤੋਂ ਉੱਠਣ ਵਿਸ਼ੇ ਵਿਕਾਰ ਦੀਆਂ। ਲਹਿਰਾਂ ਭਵ ਸਾਗਰ ਤੋਂ ਉੱਠਣ ਵਿਸ਼ੇ ਵਿਕਾਰ ਦੀਆਂ। ਲਹਿਰਾਂ ਭਵ ਸਾਗਰ ਤੋਂ ਉੱਠਣ ਵਿਸ਼ੇ ਵਿਕਾਰ ਦੀਆਂ। ਲਹਿਰਾਂ ਭਵ ਸਾਗਰ ਤੋਂ ਉੱਠਣ ਵਿਸ਼ੇ ਵਿਕਾਰ ਦੀਆਂ।
ਚੰਗੇ ਅਮਲਾਂ ਬਾਝੋਂ ਹੋਣਾ ਨੀ ਪਾਰ ਉਤਾਰਾ। ਚੰਗੇ ਅਮਲਾਂ ਬਾਝੋਂ ਹੋਣਾ ਨੀ ਪਾਰ ਉਤਾਰਾ।
ਚੰਗੇ ਅਮਲਾਂ ਬਾਝੋਂ ਹੋਣਾ ਨੀ ਪਾਰ ਉਤਾਰਾ।
ਬਾਝੋਂ ਹੋਣਾ ਨੀ ਪਾਰ ਉਤਾਰਾ। ਚੰਗੇ ਅਮਲਾਂ ਬਾਝੋਂ ਹੋਣਾ ਨੀ ਪਾਰ ਉਤਾਰਾ। ਚੰਗੇ ਅਮਲਾਂ ਬਾਝੋਂ ਹੋਣਾ ਨੀ ਪਾਰ ਉਤਾਰਾ।
ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ।
ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ।
ਐਵੇਂ ਪੜ ਪੜ ਤੋਤੇ ਵਾਂਗੂ ਜੀਭ ਘਸਾਈਏ ਨਾ, ਘਸਾਈਏ ਨਾ, ਘਸਾਈਏ ਨਾ। ਐਵੇਂ ਪੜ ਪੜ ਤੋਤੇ ਵਾਂਗੂ ਜੀਭ ਘਸਾਈਏ ਨਾ। ਅੱਲਾ ਸੁਣ ਲੈਂਦਾ ਹੈ ਅੰਦਰ ਦੀਆਂ ਆਵਾਜ਼ਾਂ। ਵਾਂਗੂ ਜੀਭ ਘਸਾਈਏ ਨਾ। ਅੱਲਾ ਸੁਣ ਲੈਂਦਾ ਹੈ
ਅੰਦਰ ਦੀਆਂ ਆਵਾਜ਼ਾਂ। ਵਾਂਗੂ ਜੀਭ ਘਸਾਈਏ ਨਾ। ਅੱਲਾ ਸੁਣ ਲੈਂਦਾ ਏ ਅੰਦਰ ਦੀਆਂ ਆਵਾਜ਼ਾਂ।
ਤੇਰੇ ਅੰਦਰ ਪਿਆਰਿਆ ਜਗਦੀ ਜੋਤ ਖੁਦਾ ਦੀ ਏ। ਐਵੇਂ ਕਾਹਨੂੰ ਬਾਹਰ ਦਿੰਦਾ ਫਿਰੇ ਨਿਆਜ਼ਾਂ। ਤੇਰੇ ਅੰਦਰ ਜਗਦੀ ਜੋਤ ਖੁਦਾ ਦੀ ਏ। ਐਵੇਂ ਕਾਹਨੂੰ ਬਾਹਰ ਦਿੰਦਾ ਫਿਰੇ ਨਿਆਜ਼ਾਂ।
ਤੇਰੇ ਅੰਦਰ ਪਿਆਰਿਆ ਜਗਦੀ ਜੋਤ ਖੁਦਾ ਦੀ ਏ। ਐਵੇਂ ਕਾਹਨੂੰ ਦਿੰਦਾ ਫਿਰੇ ਨਿਆਜ਼ਾਂ।
ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਐਵੇਂ ਗੱਲਾਂ ਨਾਲ ਪੜ੍ਹੀਆਂ ਜਾਣ ਨਮਾਜ਼ਾਂ।
ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਮਾਜ਼ਾਂ। ਸੁਣ ਕੇ ਕਾਜੀ ਦੀ ਗੱਲ ਸਤਿਗੁਰੂ ਨਾਨਕ ਬੋਲਦੇ। ਐਵੇਂ ਗੱਲਾਂ ਨਾਲ ਪੜ੍ਹੀਆਂ ਜਾਣ ਨਮਾਜ਼ਾਂ।
ਮਹਾਰਾਜ ਕਹਿੰਦੇ, ਕਾਜੀ ਸਾਹਿਬ, ਨਮਾਜ਼ਾਂ ਕੋਈ ਸਰੀਰ ਕਰਕੇ ਨਹੀਂ ਪੁੱਠੇ ਸਿੱਧੇ ਜਿਹੇ ਹੋ ਕੇ ਪੜ੍ਹੇ ਨੇ। ਨਮਾਜ਼ ਪੜ੍ਹਨਾ ਮਨ ਦਾ ਕੰਮ ਏ। ਜੇ ਮਨ ਹਾਜ਼ਰ ਨਹੀਂ ਤੇ ਹਾਜ਼ਰੀ ਨਹੀਂ ਲੱਗਣੀ। ਸਾਨੂੰ ਵੀ ਕਹਿੰਦੇ ਨੇ, ਜੇ ਮਨ ਹਾਜ਼ਰ ਨਹੀਂ ਤਾਂ ਬਾਣੀ ਵਿੱਚ ਨਾਮ ਜਪਣ ਵੇਲੇ, ਸਤਸੰਗ ਕਰਨ ਵੇਲੇ ਤੇ ਹਾਜ਼ਰੀ ਨਹੀਂ ਲੱਗਣੀ। ਆਖੋ ਸਤਿਨਾਮ। ਮਨ ਹਾਜ਼ਰ ਹੋਣਾ ਜ਼ਰੂਰੀ ਹੈ। ਇਸ ਕਰਕੇ ਸਾਧ ਸੰਗਤ, ਸੁਣ ਕੇ ਕਾਜੀ ਦੀ ਗੱਲ ਸਤਿਗੁਰ ਨਾਨਕ ਬੋਲਦੇ, ਐਵੇਂ ਗੱਲਾਂ ਨਾਲ ਨਾ ਪੜ੍ਹੀਆਂ ਜਾਣ ਨਿਵਾਜ਼ਾਂ। ਲਹਿਰਾਂ ਭਵ ਸਾਗਰ ਚੋਂ ਉੱਠਣ ਵਿਸ਼ੇ ਵਿਕਾਰ, ਅੰਦਰੋਂ ਤੇ ਖਿਆਲ ਹੋਰ ਆ ਰਹੇ। ਲਹਿਰਾਂ ਭਵ ਸਾਗਰ ਚੋਂ ਉੱਠਣ ਵਿਸ਼ੇ ਵਿਕਾਰ ਦੀਆਂ, ਚੰਗੇ ਅਮਲਾਂ ਬਾਝੋਂ ਹੋਣਾ ਨਹੀਂ ਪਾਰ ਉਤਾਰਾ। ਐਵੇਂ ਪੜ੍ਹ ਪੜ੍ਹ ਤੋਤੇ ਵਾਂਗੂ ਜੀਭ ਘਸਾਈਏ ਨਾ, ਅੱਲਾ ਸੁਣ ਲੈਂਦਾ ਏ ਅੰਦਰ ਦੀਆਂ ਆਵਾਜ਼ਾਂ। ਤੇਰੇ ਅੰਦਰ ਪਿਆਰਿਆ ਜਗਦੀ ਜੋਤ ਖੁਦਾ ਦੀ ਏ, ਐਵੇਂ ਬਾਹਰ ਕਾਹਨੂੰ ਬਾਹਰ ਐਵੇਂ ਦਿੰਦਾ ਫਿਰੇ ਨਿਆਜ਼ਾਂ। ਤੂੰ ਬਾਹਰ ਨਿਆਜ਼ਾਂ ਦਿੰਦਾ ਫਿਰਦਾ, ਜੋਤ ਅੰਦਰ ਜਗ ਰਹੀ ਹੈ ਵਾਹਿਗੁਰੂ, ਉਹ ਤੇ ਅੰਦਰ ਬੈਠਾ ਹੈ। ਤੂੰ ਬਾਹਰੋਂ ਪੜ੍ਹ ਰਿਹਾ, ਅੰਦਰ ਕੁਝ ਹੋਰ ਚੱਲ ਰਿਹਾ। ਇਸ ਕਰਕੇ ਮਨ ਇਕਾਗਰਤਾ, ਅਰਦਾਸ ਕਰਨ ਵੇਲੇ ਵੀ, ਬਾਣੀ ਪੜ੍ਹਨ ਵੇਲੇ ਵੀ, ਸੰਗਤ ਕਰਨ ਵੇਲੇ ਵੀ ਜਿੰਨੀ ਇਕਾਗਰਤਾ ਹੋਏਗੀ, ਓਨਾ ਹੀ ਬਾਣੀ ਪੜ੍ਹੀ ਦਾ ਵੱਧ ਸਾਡੇ ਤੇ ਅਸਰ ਹੁੰਦਾ ਹੈ, ਫਲ ਮਿਲਦਾ ਵੱਧ ਬਾਣੀ ਪੜ੍ਹੇ ਦਾ, ਸੰਗਤ ਕੀਤੀ ਦਾ। ਕਿਉਂਕਿ ਜੇ ਖਿਆਲ ਨਹੀਂ ਤੇ ਖਿਆਲ ਟੁੱਟ ਗਿਆ ਤੇ ਇੱਕ ਵਚਨ ਵੀ ਇੱਧਰ ਉੱਧਰ ਲੰਘ ਗਿਆ, ਸਾਰਾ ਰਸ ਖਰਾਬ। ਸੋ ਇਹ ਸਾਰੇ ਕਰਮ ਮਨ ਕਰਕੇ ਕਰਨ ਨੂੰ ਕਹਿੰਦੇ ਨੇ। ਪਾਤਸ਼ਾਹ, ਸਮਾਂ ਹੋ ਗਿਆ। ਸਾਰੀਆਂ ਸੰਗਤਾਂ ਨੇ, ਆਪ ਜੀ ਨੇ ਬੜੇ ਪਿਆਰ ਵਿੱਚ ਬੈਠ ਕੇ ਹਾਜ਼ਰੀ ਭਰੀ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ ਅੱਜ, ਉੱਥੇ ਸੰਗਤਾਂ ਬੜੀ ਚੜ੍ਹਦੀ ਕਲਾ ਨਾਲ, ਸ਼ਰਧਾ ਭਾਵਨਾ ਨਾਲ ਸਤਿਗੁਰੂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੀਆਂ ਨੇ। ਸੋ ਆਪ ਜੀ ਦਾ ਪਿੰਡ ਸਾਰਿਆਂ ਨਗਰ, ਪਿੰਡ 28 PBN, ਏਦਾਂ ਹੀ ਆ। ਸੋ ਸਾਰੇ ਸੰਗਤ ਨੇ ਬੜੀ ਸ਼ਰਧਾ ਨਾਲ ਇਹ ਅੱਜ ਦਾ ਸਮਾਗਮ ਮਨਾਇਆ। ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਦੇ ਅਖੰਡ ਜਾਪ ਚੱਲ ਰਹੇ ਹਨ।